हूँ कि आज उन्होंने रक्तदान किया और लाला जी को श्रद्धांजलि दी रक्तदान के जरिए। मैं सारे शहरवासियों का बहुत बहुत धन्यवाद करता हूँ।
इसमें पंजाब की जो स्थिति है जी, आपदा जो आई हुई है, उसके बारे में क्या कहना चाहेंगे?
देखिए जी, सारे लोगों को मिलकर मदद करनी चाहिए, क्योंकि ये जो आपदा है बहुत, ये आपदा ख़त्म नहीं हुई है, ये एक साल इसका असर आएगा। क्योंकि आप देखिए, जो किसान भाई हैं हमारे, अब जो वो चिक्कड़ में या पानी में जब रिसेगा तो वो चिक्कड़ हो जाएगा, और जो चिक्कड़ होगा उससे बहुत सारी बीमारियां फैलेंगी। तो मैं सबको ये आग्रह कर रहा हूँ कि आप सारे लोग जो हैं वो जितनी मदद कर सकते हैं करें, लेकिन सर, जो भी ऑर्गेनाइजेशन काम कर रही है पूछ के कि किस चीज़ की ज़्यादा ज़रूरत है, वो उस चीज़ का इंतजाम किया जाए।
सर, पंजाब केसरी समूह ने पहले भी मदद की है, ज़्यादा जो फंड है वो इकट्ठे किए, क्या इस बार भी इस तरीके की कोई इरादा?
हाँ जी। देखिए, पंजाब केसरी समूह ने अभी तक 33 लाख रुपीस, 33 लाख रुपए सरकार को दिए हैं उनके रिलीफ फंड में, ताकि लोगों की मदद हो सके। बाकी आगे किस तरह का रिलीफ लोगों को चाहिए, उसका हम जायज़ा लेकर उस हिसाब से फिर मदद करेंगे।
रक्तदान कैंप को जिस तरह
प्रधानमंत्री जी आए हुए हैं आज पंजाब जी, क्या देखते हैं, पंजाब के लिए क्या ऐलान करते हैं?
देखिए जी, प्रधानमंत्री खुद उठकर आए हैं, ये बहुत ही अच्छी बात है, क्योंकि आप देखिए कि उनके आने से सारा सिस्टम जो है हरकत में आ जाता है, और जब वो अपनी आंखों से देखेंगे कितना नुकसान हुआ है, तो वो अपने आप ही पंजाब को जो कुछ चाहिए, जो मदद चाहिए, वो फिर सेंटर से मुहैया कराएंगे।
पंजाबियों की सेवा को कैसे देखते हैं कि पंजाबी खुद लगे हुए हैं इसमें?
अगर जो जज्बा है ना जी पंजाबियों में, वो दुनिया भर में किसी भी देश में नहीं, किसी भी देश में। ये तो सलाम है पंजाबियों को, और मेरे को गर्व है कि मैं एक पंजाबी हूँ।
ਸ਼ਰਮਾ ਜੀ, ਜਲੰਧਰ ਦੇ ਵਿੱਚ ਕੈਂਪ ਲੱਗਿਆ ਅੱਜ ਖੂਨਦਾਨ, ਬਹੁਤ ਜ਼ਿਆਦਾ ਨੌਜਵਾਨ ਪਹੁੰਚੇ ਅੱਜ ਖੂਨਦਾਨ ਕਰਨ ਲਈ।
मैं देवी जी का, उनके दोनों बेटों का, बांका जी का और सारे लोगों का जो यहाँ पर रक्तदान करने आए हैं, उनका दिल से आभारी हूँ और बहुत बहुत धन्यवाद करता हूँ कि उन्होंने आज लाला जी की याद में रक्तदान कैंप लगाया।
ਚਲੋ ਠੀਕ ਹੈ ਸਰ।
ਸਰ, ਅੱਜ ਬਲੱਡ ਕੈਂਪ ਲੱਗਿਆ ਜਾ ਰਿਹਾ, ਉਹਦੇ ਦੇਬੀ ਜੀ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ ਦੇ ਦਫ਼ਤਰ ਦੇ ਅੰਦਰ ਅੱਜ ਇਹ ਕੈਂਪ ਲੱਗਿਆ, ਕਿਉਂਕਿ ਸਾਡੇ ਹਲਕਾ ਸੈਂਟਰਲ ਦੇ ਇੰਚਾਰਜ ਨੇ ਔਰ ਪੰਜਾਬ ਦੇ ਕੈਸ਼ੀਅਰ ਨੇ, ਅੱਜ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਸਾਰਾ ਪ੍ਰੋਗਰਾਮ ਚੱਲ ਰਿਹਾ। ਸਾਡੇ ਲਾਲਾ ਜਗਤ ਨਾਰਾਇਣ ਜੀ ਸ਼ਹੀਦ, ਅਮਰ ਸ਼ਹੀਦ, ਜਿਨ੍ਹਾਂ ਦੀ 44ਵੀਂ ਬਰਸੀ ਆ, ਤੇ ਉਸ ਮੌਕੇ ਦੇ ਉੱਪਰ ਅੱਜ ਅਸੀਂ, ਮੈਂ ਵੀ, ਮੇਰੇ ਬੇਟੇ ਨੇ, ਮੇਰੇ ਸਾਥੀਆਂ ਨੇ, ਸਾਰੇ ਵਰਕਰਾਂ ਨੇ ਅੱਜ ਇਹ ਬਲੱਡ ਦਿੱਤਾ।
ਮੈਂ ਸਮਝਦਾ ਕਿ ਇਹ ਬਲੱਡ ਦੇਣਾ ਮਾੜੀ ਗੱਲ ਨਹੀਂ ਆ। ਇੱਕ ਬਲੱਡ ਦੀ ਬੋਤਲ ਦੇ ਨਾਲ ਤਿੰਨ ਚਾਰ ਲੋਕਾਂ ਦੀ ਜਾਨ ਜਿਹੜੀ ਆ ਬਚ ਸਕਦੀ ਹੈ। ਸਾਨੂੰ ਸਾਰਿਆਂ ਨੂੰ, ਨੌਜਵਾਨਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਬਲੱਡ ਡੋਨੇਟ ਕਰਕੇ ਅਸੀਂ ਲੋਕਾਂ ਦੀਆਂ ਜਾਨਾਂ ਬਚਾ ਸਕੀਏ। ਔਰ ਸਾਡਾ ਦੇਸ਼ ਜਿਹੜਾ ਉਹ ਬੜਾ ਮਹਾਨ ਦੇਸ਼ ਆ। ਪੰਜਾਬ ਜਿਹੜਾ ਸਾਡਾ ਬਹੁਤ ਨੌਜਵਾਨਾਂ ਦਾ ਦੇਸ਼ ਪੰਜਾਬ ਹੈ। ਪੰਜਾਬ ਵਿੱਚ ਹੜ੍ਹ ਆਏ ਨੇ, ਹੜ੍ਹਾਂ ਕਾਰਨ ਇਹ ਬਲੱਡ ਦੀ ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਇਹੀ ਕਹਾਂਗੇ, ਨੌਜਵਾਨੋਂ ਬਾਹਰ ਨਿਕਲੋ ਔਰ ਬਲੱਡ ਡੋਨੇਟ ਕਰੋ। ਸਾਡੇ ਜਿਹੜੇ ਪੰਜਾਬੀ ਨੇ, ਜਿਨ੍ਹਾਂ ਦੇ ਪਿੰਡ ਰੁੜ ਗਏ, ਜਾਨਵਰ ਜਿਹੜੇ ਆ ਮਰ ਗਏ, ਘਰ ਜਿਹੜੇ ਆ ਢੱਠ ਗਏ, ਅੱਜ ਉਹਨਾਂ ਨੂੰ ਜ਼ਰੂਰਤ ਹੈ। ਅੱਜ ਉਹਨਾਂ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਔਰ ਹਰ ਸਾਲ ਮੈਂ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਦੇ ਉੱਪਰ ਬਲੱਡ ਦਿੰਦਾ ਔਰ ਅੱਜ ਮੈਂ ਵੀ ਦਿੱਤਾ।
ਤੇ ਹੁਣ ਕਿੰਨੀ ਕੁ ਯੂਨਿਟਾਂ ਹੋ ਚੁੱਕੀਆਂ ਹੁਣ ਤੱਕ?
ਦੇਖੋ, 150 ਦਾ ਸਾਡਾ ਟੀਚਾ, 150 ਤੋਂ ਉੱਪਰ ਹੀ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਇੰਨਾ ਅਸੀਂ ਪੂਰਾ ਕਰਦੇ ਹਾਂ।
ਤੇ ਡਾਕਟਰ ਦੀ ਕਿਹੜੀ ਕਿਹੜੀ ਟੀਮ ਆਈ ਹੋਈ ਹੈ ਜੀ ਹੁਣ?
ਡਾਕਟਰ ਸਿਵਲ ਹਸਪੀਟਲ ਦੀ ਸਾਰੀ ਟੀਮ ਆਈ ਆ। ਜਿੰਨੇ ਵੀ ਆਏ ਆ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਸਾਡਾ ਸਾਰਾ ਸਟਾਫ ਦਹੀ ਭਾਈ ਦਾ ਲੱਗਾ ਹੋਇਆ, ਸਾਡੇ ਮੰਡਲ ਪ੍ਰਧਾਨ ਲੱਗੇ ਹੋਏ ਨੇ, ਜ਼ਿਲ੍ਹੇ ਦੀ ਟੀਮ ਲੱਗੀ ਹੋਈ ਆ, ਵਰਕਰ ਜਿਹੜੇ ਆ ਸਾਰੇ ਲੱਗੇ ਹੋਏ ਨੇ। ਮੈਂ ਇਹਨਾਂ ਦਾ ਬੜਾ ਆਭਾਰੀ ਹਾਂ, ਜਿਹਨਾਂ ਨੇ ਆਪਣਾ ਟਾਈਮ ਕੱਢ ਕੇ ਸਵੇਰ ਦੇ ਇੱਥੇ ਖੜੇ ਹੋਏ।
ਕਿਸੇ ਨੂੰ ਕੋਈ ਰੇਅਰੈਸਟ ਜਾਂ ਨਾਰਮਲ ਬਲੱਡ ਗਰੁੱਪ ਚਾਹੀਦਾ ਕਿਸੇ ਵੀ ਹਾਲਾਤ ਦੇ ਵਿੱਚ, ਕੋਈ ਐਕਸੀਡੈਂਟ ਨਹੀਂ, ਵੈਸੇ ਵੀ ਕਈ ਵਾਰ ਬਿਮਾਰ ਬੰਦਾ ਹੁੰਦਾ, ਉਹਦੀ ਫੈਮਿਲੀ ਨਹੀਂ ਦੇ ਸਕਦੀ, ਉਹਦਾ ਕੰਟੈਕਟ ਨੰਬਰ ਸ਼ੇਅਰ ਹੈ ਔਰ ਲੋਕਾਂ ਨੂੰ ਹਰੇਕ ਬਲੱਡ ਗਰੁੱਪ ਆਪਣੇ ਉਹ ਜਿਹੜੇ ਵੀ ਹਸਪੀਟਲ 'ਚ ਹੈ, ਉੱਥੇ ਸਾਡਾ ਵਰਕਰ ਜਾਂਦਾ, ਬਲੱਡ ਦੇ ਕੇ ਆਂਦਾ। ਇਹ ਸੇਵਾ ਕਾਫੀ ਟਾਈਮ ਤੋਂ ਚੱਲ ਰਹੀ ਹੈ।
सर, जो आपने कहा कि नंबर जो है वो शेयर किया हुआ है, क्या वो नंबर इस टाइम लाइव आप बता सकते हैं ताकि और भी लोग इसका फायदा उठा सकें?
ਹਾਂ, ਤੁਹਾਨੂੰ ਅਸੀਂ ਉਹਦਾ ਨੰਬਰ ਵੀ ਦਵਾਂਗੇ ਤੇ ਤੁਹਾਨੂੰ ਅਸੀਂ ਆਪਣੇ ਉਸ ਸਾਥੀ ਨਾਲ ਵੀ ਮਿਲਾਵਾਂਗੇ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਇਹ ਆਪਣਾ ਚਲਾ ਰਿਹਾ ਹੈ ਸੰਸਥਾ ਬਲੱਡ ਡੋਨੇਸ਼ਨ ਦੀ। ਤੇ ਬੀਜੇਪੀ ਕਿਸੇ ਵੀ ਪਿੱਛੇ ਨਹੀਂ ਰਹੀ ਕਦੀ ਵੀ ਕਿਸੇ ਵੀ। ਹੜ੍ਹਾਂ ਦੀ ਤੁਸੀਂ ਗੱਲ ਕੀਤੀ, ਹੜ੍ਹਾਂ ਦੇ ਵਿੱਚ ਭਾਜਪਾ ਦਾ ਹਰੇਕ ਕਾਰਿਆਕਰਤਾ ਲੱਗਿਆ ਹੈ। ਮਾਨਯੋਗ ਕ੍ਰਿਸ਼ੀ ਮੰਤਰੀ ਸ਼ਿਵਰਾਜ ਸਿੰਘ ਜੀ ਆਏ, ਉਹਨਾਂ ਨੇ ਖੁਦ ਜਾ ਕੇ, ਤੁਸੀਂ ਦੇਖਿਆ ਹੋਣਾ, ਗੋਡੇ ਗੋਡੇ ਪਾਣੀਆਂ ਦੇ ਵਿੱਚ ਆਪ ਗਏ ਆ। ਉਹਨਾਂ ਨੇ ਕੋਈ ਇਹ ਨਹੀਂ ਕਿਹਾ ਵੀ ਮੈਂ ਸੈਂਟਰ ਦਾ ਮਿਨਿਸਟਰ ਹਾਂ, ਮੈਂ ਕਿਉਂ ਜਾਵਾਂ। ਉਹਨਾਂ ਨੇ ਜਾ ਕੇ ਹੜ੍ਹ ਪੀੜਤਾਂ ਨਾਲ ਗੱਲ ਕੀਤੀ ਔਰ ਪੂਰਾ ਭਰੋਸਾ ਦਿੱਤਾ ਕਿ ਸੈਂਟਰ ਗਵਰਨਮੈਂਟ ਖੜੀ ਹੈ। ਨਰਿੰਦਰ ਮੋਦੀ ਜੀ ਜਿੱਦਾਂ ਹੀ ਚਾਈਨਾ ਤੋਂ ਵਾਪਸ ਆਏ, ਸਭ ਤੋਂ ਪਹਿਲਾਂ ਉਹਨਾਂ ਨੇ ਭਗਵੰਤ ਮਾਨ ਜੀ ਨੂੰ ਫੋਨ ਮਾਰਿਆ, ਸੀਐਮ ਪੰਜਾਬ ਨੂੰ। ਅਸੀਂ ਇਹ ਕਹਿੰਦੇ ਇਹ 'ਚ ਰਾਜਨੀਤੀ ਨਾ ਕੀਤੀ ਜਾਵੇ, ਹੜ੍ਹ ਇੱਕ ਕੁਦਰਤੀ ਮਾਰ ਹੈ ਔਰ ਇਹ ਸਾਡੇ ਪੰਜਾਬੀਆਂ ਦੇ ਉੱਤੇ ਹੀ ਪਈ ਹੈ। ਠੀਕ ਹੈ ਜੀ। ਅੱਜ ਮੋਦੀ ਜੀ ਆਏ ਨੇ, ਮੋਦੀ ਜੀ ਦਾ ਵਿਸ਼ੇਸ਼ ਲਗਾਵ ਸ਼ੁਰੂ ਤੋਂ ਹੀ, ਮੋਦੀ ਜੀ ਦਾ ਕਹਿ ਲਓ, ਉਹਨਾਂ ਤੋਂ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਸੀ, ਉਹਨਾਂ ਦਾ ਵੀ ਵਿਸ਼ੇਸ਼ ਲਗਾਵ ਪੰਜਾਬ ਨਾਲ ਰਿਹਾ। ਔਰ ਸਾਨੂੰ ਉਮੀਦ ਹੈ ਅੱਜ ਜੋ ਮੋਦੀ ਜੀ ਦੇਖ ਕੇ ਜਾਣਗੇ ਸਾਰਾ, ਬਹੁਤ ਵਧੀਆ ਪੈਕੇਜ ਪੰਜਾਬ ਨੂੰ ਮਿਲੂਗਾ। ਕਾਰਨ ਇਹ ਹੈ ਕਿ ਅੱਜ ਹੜ੍ਹ ਦੇ ਹਾਲਾਤ ਨੇ, ਅਸੀਂ ਰੋਜ਼ ਜਾਂਦੇ ਹਾਂ ਹੜ੍ਹ ਪੀੜਤ ਏਰੀਆ 'ਚ, ਦੇਬੀ ਜੀ ਵੱਲੋਂ ਵੀ ਇੱਕ ਮੁਹਿੰਮ ਚੱਲਣ ਲੱਗੀ ਹੈ ਸਾਡੀ ਕਾਂਸਟੀਚੁਐਂਸੀ ਦੇ ਵਿੱਚ। ਜਿਹੜੇ ਕਈ ਐਸੇ ਪਰਿਵਾਰ ਹੈ ਜਿਹੜੇ ਦਿਹਾੜੀ ਕਰਨ ਨਹੀਂ ਜਾ ਸਕੇ, ਹਫਤਾ ਹਫਤਾ ਘਰ ਹੀ ਬੈਠੇ ਆ, ਡੇਲੀ ਹੈਂਡ ਟੂ ਮਾਊਥ ਨੇ, ਜੋ ਸਵੇਰੇ ਕਮਾ ਲਿਆ ਸ਼ਾਮ ਨੂੰ ਉਹੀ ਖਾਣਾ। ਉਹਨਾਂ ਲੋਕਾਂ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਯਥਾ ਸੰਭਵ ਮੁਹੱਈਆ ਅਸੀਂ ਮਦਦ ਕਰਾ ਰਹੇ ਹਾਂ। ਔਰ ਕੁਛ ਇੱਕ ਸਾਡੇ ਕੋਲ ਇਦਾਂ ਦੇ ਵੀ ਆਏ ਆ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਟੁੱਟ ਗਏ, ਉਹਨਾਂ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ, ਉਹਨਾਂ ਨੂੰ ਵੀ ਮਦਦ ਕਰਾਂਗੇ। ਇਹ ਦੇਬੀ ਜੀ ਆਪਣੀ ਜੇਬੋਂ ਕਰਦੇ ਨੇ, ਸੋ ਕੋਈ ਰਾਜਨੀਤੀ ਨਹੀਂ। ਜੇ ਸਮਾਜ ਸੇਵਾ ਕਰਨੀ ਹੈ, ਇਹ ਤਾਂ ਤੁਸੀਂ ਅੱਜ ਕੁਐਸਚਨ ਪੁੱਛ ਲਿਆ, ਉਹਦਾ ਜਵਾਬ 'ਚ ਮੈਨੂੰ ਦੱਸਣਾ ਪੈ ਗਿਆ, ਅਦਰਵਾਈਜ਼ ਇਹ ਚੁੱਪਚਾਪ ਕੰਮ ਹੋ ਰਿਹਾ ਇੱਥੇ।
सर, जैसे कि अवैध माइनिंग की बात करें, जिसकी वजह से ये फ्लड से रिलेटेड भी काफी बड़ी प्रॉब्लम आई है, सर, उनके लिए क्या कहना चाहेंगे जो अवैध माइनिंग कर रहे हैं?
ਗੱਲ ਇਹ ਹੈ ਜੀ, ਜਦ ਇਹ ਸਰਕਾਰ ਆਈ ਸੀ, ਮੈਂ ਨਹੀਂ ਕਰਨਾ ਚਾਹੁੰਦਾ ਰਾਜਨੀਤੀ ਦੀ ਕੋਈ ਵੀ ਗੱਲ, ਜਦ ਇਹ ਸਰਕਾਰ ਆਈ ਸੀ ਇਹਨਾਂ ਨੇ ਬਹੁਤ ਵੱਡੇ ਵੱਡੇ ਬੈਨਰ ਲਾਏ ਸੀ, ਬੜੇ ਵਾਅਦੇ ਕੀਤੇ ਸੀ, ਅਸੀਂ ਮਾਈਨਿੰਗ ਨਹੀਂ ਹੋਣ ਦੇਵਾਂਗੇ। ਪਰ ਬੜੇ ਦੁੱਖ ਦੀ ਗੱਲ ਹੈ, ਲੁਧਿਆਣੇ ਦੇ ਵਿੱਚ ਸਸਰਾਲੀ ਬੰਨ੍ਹ ਟੁੱਟਣ ਨੂੰ ਫਿਰਦਾ, ਟੁੱਟਣ ਨੂੰ ਕੀ ਫਿਰਦਾ, ਜਿੱਦਣ ਪਹਿਲੇ ਦਿਨ ਡੀਸੀ ਸਾਹਿਬ ਗਏ ਆ, ਜਿੱਥੇ ਆਪਾਂ ਬੈਠੇ ਆ ਈਸਾ ਨਗਰੀ ਦੀ ਪੁਲੀ ਦੇ, ਉਦਣ ਦਰਿਆ ਉੱਥੇ ਵਹਿ ਰਿਹਾ ਸੀ। ਜਿਸ ਦਿਨ ਦੂਜੇ ਦਿਨ ਗਏ ਆ ਤੇ ਉਹ ਦਰਿਆ ਜਿਹੜਾ ਆ ਫੀਲਡਗੰਜ ਦੇ ਕੋਲ ਚੱਲ ਜੀ ਆਪਾਂ ਉਹਨੇ ਏਰੀਏ 'ਚ ਵਹਿ ਰਿਹਾ ਸੀ। ਤੀਜੇ ਦਿਨ ਉਸ ਤੋਂ ਵੀ 200 ਮੀਟਰ ਅੱਗੇ ਵਹਿ ਰਿਹਾ ਸੀ। ਉਹਦਾ ਕਾਰਨ ਕੀ ਹੈ? ਹਮੇਸ਼ਾ ਮਾਈਨਿੰਗ ਜਿਹੜੀ ਹੁੰਦੀ ਹੈ ਦਰਿਆ ਦੇ ਸੈਂਟਰ 'ਚ ਹੁੰਦੀ ਹੈ ਤਾਂ ਕਿ ਉਹਨੂੰ ਗਹਿਰਾਈ ਦਿੱਤੀ ਜਾਵੇ। ਸਾਡੇ ਜਿਹੜੇ ਵੀ ਲੋਕ ਲੱਗੇ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿਸੇ ਨੂੰ ਕੰਡੈਮ ਨਹੀਂ ਕਰਨਾ ਚਾਹੁੰਦਾ, ਉਹਨਾਂ ਨੇ ਕਿਨਾਰਿਆਂ ਤੋਂ ਮਾਈਨਿੰਗ ਕਰਤੀ। ਕਿਨਾਰਿਆਂ ਤੋਂ ਮਾਈਨਿੰਗ ਕਰਕੇ ਮੈਡਮ ਗੱਲ ਬੜੀ ਸਿੱਧੀ ਜੀ ਹੈ, ਜਹਾਜ਼ ਜਿਹੜਾ ਪਾਣੀ ਹੈ, ਜਿਹੜਾ ਪਾਣੀ ਆ, ਦਰਿਆ ਆ, ਉਹਨੇ ਆਪਣੇ ਰਸਤੇ ਤੇ ਵਹਿਣਾ।
ਬਦਲਾਵ ਲਿਆਂਦਾ।
ਉਹਦੇ ਰਸਤੇ ਦੇ ਵਿੱਚ ਆਪਾਂ ਖੇਤ ਵਸਾ ਦਈਏ, ਆਬਾਦੀ ਵਸਾ ਦਈਏ, ਇਹ ਤਾਂ ਨਲਾਇਕੀ ਸਰਕਾਰਾਂ ਦੀ ਹੈ ਨਾ ਜਿਨ੍ਹਾਂ ਨੇ ਉੱਥੇ ਵਸਣ ਦਿੱਤਾ। ਜਦ ਦਰਿਆ ਆਇਆ, ਦਰਿਆ ਨੂੰ ਕੋਈ ਮਤਲਬ ਨਹੀਂ ਵੀ ਕੋਈ ਗਰਦਾਵਰੀ ਹੋਊਗੀ ਇੱਥੇ, ਪਟਵਾਰੀ ਆਊਗਾ, ਕਾਨੂੰਗੋ ਆਊਗਾ, ਉਹ ਜ਼ਮੀਨ ਦੱਸੂਗਾ ਦਰਿਆ ਨੂੰ ਵੀ ਤੇਰੀ ਆਹ ਜ਼ਮੀਨ ਹੈ। ਦਰਿਆ ਨੇ ਤਾਂ ਆਪਣੀ ਜ਼ਮੀਨ ਲਈ ਹੈ ਜੀ। ਉਹਦੇ ਕਾਰਨ ਦਰਿਆ ਜਿਹੜਾ ਆਪਣੀ ਜਗ੍ਹਾ 'ਚ ਵਹਿ ਰਿਹਾ, ਪਰ ਨੁਕਸਾਨ ਸਾਡਾ ਹੋ ਰਿਹਾ। ਹੁਣ ਗੱਲ ਇਹ ਹੈ, ਪੰਜਾਬ ਸਰਕਾਰ ਕਹਿੰਦੀ ਹੈ ਕਿ ਤੁਹਾਡੇ ਖੇਤਾਂ 'ਚ ਜਿਹੜੀ ਰੇਤ ਪਈ ਹੈ ਜੀ ਉਹ ਤੁਹਾਡੀ ਹੈ, 3 ਲੱਖ ਦੀ ਹੋ ਜੂ, 4 ਲੱਖ ਦੀ ਏਕੜ 'ਚ ਹੋ ਜੂ। ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਪਿੱਛੇ ਮੈਂ 2-3 ਦਿਨ ਪਹਿਲਾਂ ਇੱਕ ਹੜ੍ਹ ਪੀੜਤ ਏਰੀਏ 'ਚ ਗਿਆ ਸੀ, ਇੱਕ ਬਜ਼ੁਰਗ ਆ ਕੇ ਰੋਣ ਲੱਗ ਪਿਆ, ਕਹਿੰਦਾ ਜੀ ਮੇਰਾ ਟਰੈਕਟਰ ਖਤਮ ਹੋ ਗਿਆ ਇਹਦੇ ਵਿੱਚ ਹੜ੍ਹ। ਤੇ ਉਹਨੂੰ ਇੱਕ ਉੱਥੇ ਦਾ ਸਰਪੰਚ ਕਹਿੰਦਾ, ਭਾਈ ਤੇਰਾ ਤਾਂ ਟਰੈਕਟਰ ਬੜਾ ਪੁਰਾਣਾ ਸੀਗਾ। ਉਹ ਕਹਿੰਦਾ ਜੀ ਮੇਰੀ ਜ਼ਮੀਨ ਵੀ ਖਤਮ ਹੋ ਗਈ। ਉਹ ਕਹਿੰਦਾ ਭਾਈ ਤੇਰੀ ਜਿਹੜੀ ਜ਼ਮੀਨ ਆ ਉਹ ਤਾਂ ਦਰਿਆ ਦੀ ਸੀ, ਗੌਰਮੈਂਟ ਨੇ ਆਗਿਆ ਦਿੱਤੀ ਤਾਂ ਹੀ ਦਰਿਆ ਦੇ ਵਿੱਚ ਮਿੱਟੀ ਪਾ ਕੇ ਅਗਲਾ ਖੇਤੀ ਕਰਨ ਲੱਗਿਆ। ਇਹਦਾ ਮਤਲਬ ਉਹਨੂੰ ਗਿਰਦਾਵਰੀ 'ਚ ਮਿਲਣਾ ਕੁਛ ਨਹੀਂ। ਤੇ ਇਹਦੇ ਵਿੱਚ ਐਟ the and ਮੈਂ ਕਹਿੰਦਾ ਜੀ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ, ਹੁਣ ਤਾਂ ਜ਼ਮੀਨਾਂ ਪਤਾ ਹੀ ਨਹੀਂ ਲੱਗ ਰਹੀਆਂ, ਦਰਿਆ ਕਿੱਥੇ ਆ ਤੇ ਜ਼ਮੀਨ ਕਿੱਥੇ, ਖੇਤਾਂ ਦੇ ਖੇਤ ਗਵਾਚ ਗਏ ਆ। ਸੋ ਗੱਲ ਇਹ ਹੈ ਕਿ ਇਸ ਤੋਂ ਬਾਅਦ ਜਦ ਇਹ ਹੜ੍ਹ ਉੱਤਰ ਜਾਣਗੇ ਫਿਰ ਪਤਾ ਲੱਗੂ, ਜਦ 2.5-2.5 3-3 ਫੁੱਟ ਗਾਰ ਕੱਢਣੀ ਪਊਗੀ, ਜਿਹਦੇ ਨਾਲ ਬਿਮਾਰੀ ਫੈਲਣ ਦਾ ਖਤਰਾ। ਇਹ ਤਾਂ ਬਾੜ੍ਹ ਆਈ ਹੋਈ ਆ।
ਡਾਕਟਰ ਬਲਬੀਰ ਸਿੰਘ ਦਾ ਬਿਆਨ ਆ ਕਿ ਜਿਸ ਦਾ ਜਿਹੜੀ ਰੇਤ ਆ ਰੁੜ ਕੇ ਚਲੇ ਲੋਕਾਂ ਦੇ ਖੇਤਾਂ ਵਿੱਚ ਚਲੀ ਗਈ ਆ, ਵੀ ਜਿਸ ਦਾ ਖੇਤ ਤੇ ਉਸ ਦੀ ਰੇਤ, ਵੀ ਤੁਸੀਂ ਵੇਚ ਸਕਦੇ ਹੋ ਰੇਤ ਦੇ ਬਾਰੇ, ਇਹ ਇਸ ਤਰ੍ਹਾਂ ਦੀ ਗੱਲਾਂ ਆ ਰਹੀਆਂ, ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਇਹੀ ਕਹਿ ਰਿਹਾ ਨਾ, ਜਿਨ੍ਹਾਂ ਦੀ ਜ਼ਮੀਨ ਹੀ ਦਰਿਆ ਦੇ ਵਿੱਚ ਸੀ, ਨਾ ਉਹਦੇ ਕੋਲ ਫਰਦ ਹੈ, ਨਾ ਉਹਦੇ ਕੋਲ ਕੋਈ ਚੀਜ਼ ਹੈ, ਉਹਨੂੰ ਕੌਣ ਦਊਗਾ? ਮੈਕਸਿਮਮ ਦਰਿਆ, ਜਿਹੜੇ ਦਰਿਆ ਦੇ ਬੈੱਡ 'ਚ ਆਇਆ ਏਰੀਆ, ਉਹ ਜ਼ਿਆਦਾ ਪ੍ਰਭਾਵਿਤ ਹੋਇਆ ਔਰ ਉਹ ਕਿਸਾਨ ਜਿਹਦੇ ਕੋਲ ਵਾਕਈ ਜ਼ਮੀਨ ਬਾਹਰ ਨਹੀਂ ਸੀ, ਉਹ ਦਰਿਆ 'ਚ ਬਾਹਰ ਸੀ ਨਾ, ਉਹਨਾਂ ਨੂੰ ਕਿਹਨੇ ਦੇਣਾ ਕੁਛ?
सर, आपका ज्यादा वक्त तो नहीं लूंगी। मेरा आखिरी सवाल आपसे ये रहेगा कि जिस प्रकार से आज मोदी जी भी आए हुए हैं और काफी अगर हम सिंगर की बात करते हैं तो उन्होंने भी पहल की है, फ्लड के लिए काफी मदद भी की है और बीजेपी के द्वारा तो हर वक्त मदद होती ही होती है। तो उन कुछ मतलब लोग ऐसे हैं जहां जाके ट्रस्ट में चढ़ावा चढ़ाते हैं, जैसा कि बागेश्वर धाम की बात कर ली जाए या फिर अनिरुद्ध आचार्य जी की बात कर ली जाए, चढ़ावा तो बहुत चढ़ता है लेकिन अभी तक उनकी तरफ से कोई भी हेल्प जो है वो मुहैया नहीं करवाई गई। तो सर, ऐसे बाबाओं के लिए क्या एक संदेश आप देना चाहेंगे?
ਗੱਲ ਇਹ ਹੈ ਜੀ, ਜਿਹੜਾ ਵੀ ਕੋਈ ਬਾਬਾ ਜਾਂ ਕੋਈ ਟਰਸਟ ਹੈ, ਸਰਕਾਰੀ ਤਾਂ ਹੈ ਨਹੀਂ, ਕਾਮਨ ਮੈਨ ਨਾ ਮੈਂ ਨਾ ਤੁਸੀਂ ਕੋਈ ਅਸੀਂ ਮੈਂਬਰ ਵੀ ਨਹੀਂ ਹੈਗੇ। ਟਰਸਟ ਹਮੇਸ਼ਾ ਨਿੱਜੀ ਜਗੀਰਾਂ ਹੁੰਦੀਆਂ, ਉਹਦੇ ਬਾਰੇ ਮੈਂ ਕੁਝ ਨਹੀਂ ਬਿਆਨ ਕਰਨਾ ਚਾਹੁੰਦਾ, ਕਈ ਲੋਕਾਂ ਦੀਆਂ ਭਾਵਨਾਵਾਂ ਆਹਤ ਹੁੰਦੀਆਂ। ਸੋ ਗੱਲ ਇਹ ਹੈ ਜੀ, ਜਿਹਦੇ ਦਿਲ 'ਚੋਂ ਆਵਾਜ਼ ਆਊਗੀ ਉਹ ਉੱਥੇ ਦਾਨ ਕਰੂਗਾ।
ਹਰ ਬੰਦੇ ਨੂੰ ਪੰਜਾਬ ਨਾਲ ਖੜਨਾ ਚਾਹੀਦਾ ਹੈ, ਸਾਡੀ ਤਾਂ ਇਹੀ ਅਪੀਲ ਹੈ।
ਰਣਜੀਤ ਜੀ, ਕੋਈ ਅਨੁਮਾਨ ਹੈਗਾ ਵੀ ਪ੍ਰਧਾਨ ਮੰਤਰੀ ਅੱਜ ਆਇਆ ਵੀ ਕਿੰਨਾ ਕੁ ਪੈਕੇਜ ਪੰਜਾਬ ਨੂੰ ਦੇ ਸਕਦੇ ਆ?
ਭਾਜੀ ਨਹੀਂ ਨਹੀਂ ਨਹੀਂ, ਇਹਦੇ ਵਿੱਚ ਅਨੁਮਾਨ ਨਹੀਂ, ਪਰ ਮੈਂ ਇੰਨੀ ਗੱਲ ਮੈਨੂੰ ਵਿਸ਼ਵਾਸ ਹੈ ਕਿ ਪ੍ਰਧਾਨ ਮੰਤਰੀ ਜੀ ਜੋ ਦੇਣਗੇ, ਪੰਜਾਬੀ ਕਹਿਣਗੇ ਵਾਕਈ ਇਹਨਾਂ ਵੱਧ ਮਦਦ ਕੋਈ ਨਹੀਂ ਕਰ ਸਕਦਾ।
ਪ੍ਰਧਾਨ ਮੰਤਰੀ ਜੀ ਦਾ NDRF ਦਾ ਫੰਡ ਅੱਗੇ ਹੀ 11,000 ਕਰੋੜ ਰੁਪਏ ਪਿਆ ਹੁੰਦਾ।
ਠੀਕ ਹੈ ਸਰ, ਰਾਜ ਸਰਕਾਰ ਦੇ ਮਦਦ ਨਾਲ ਦਿੱਤਾ ਜਾਊਗਾ ਕਿ ਆਪਣੇ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ?
ਵੈਸੇ ਜੀ ਅਸੀਂ ਤਾਂ ਇਹ ਚਾਹੁੰਦੇ ਹਾਂ, ਨਹੀਂ ਰਾਜ ਸਰਕਾਰ ਦੇ ਥਰੂ ਹੀ ਹੋਊਗਾ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਹੜ੍ਹ ਪੀੜਿਤ ਹੈ, ਰਾਜੀਵ ਗਾਂਧੀ ਵਾਲਾ ਕੰਮ ਨਾ ਹੋਵੇ, मैं ऊपर से 1 रुपया भेजता हूँ तो पाँच जिसको जरूरत है 5 पैसे मिलते हैं। ਮੋਦੀ ਜੀ ਡਾਇਰੈਕਟ ਦਿੰਦੇ ਆ ਤੇ ਅਸੀਂ ਇਹੀ ਕਹਿੰਦੇ ਆ ਕਿ ਲਗਭਗ ਸਾਰਿਆਂ ਦਾ ਡਾਟਾ ਪਿਆ, ਜਿਹਨੂੰ ਜੋ ਦੇਣਾ ਕਿਸਾਨ ਨੂੰ ਜਾਂ ਜਵਾਨ ਨੂੰ, ਉਹਦੇ ਖਾਤੇ 'ਚ ਹੀ ਚੱਲ ਜਾਵੇ ਤਾਂ ਜ਼ਿਆਦਾ ਵਧੀਆ, ਤਾਂ ਕਿ ਵਿਚਲੀ ਦਲਾਲੀ ਖਤਮ ਹੋ ਜਾਵੇ। ਧੰਨਵਾਦ, thank you.
Sir, ਤੁਸੀਂ ਬੋਲੋ ਥੋੜਾ। ਨਹੀਂ, ਦੇਬੀ ਦੇ ਬੇਟੇ 2 ਲੱਖ ਜ਼ਰੂਰ ਦੇਣਗੇ, ਜ਼ਰੂਰੀ ਹੈ।